ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਬਣਾਂ ਨੇ, ਕੱਚੀਆਂ ਨੇ, ਹਜੇ ਸੂਣ ਵਾਲੀਆਂ ਨੇ, ਤੇ ਇੱਕ ਬਾਈ ਤਾਜੀ ਸੂਈ ਵੀ ਵੈੜ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ।
ਤਹਿਸੀਲ? ਨੇੜੇ ਪਿੰਡ ਬਾਈ?
ਨੇੜੇ ਇੱਧਰ ਭਦੌੜਾ, ਇੱਧਰ ਬਠਿੰਡੇ ਜ਼ਿਲ੍ਹੇ ਦੇ ਪਿੰਡ ਰਾਮਪੁਰਾ, ਘੰਡਾ ਸੰਧੂ, ਘੰਡਾ ਬੰਨਾ ਵਗੈਰਾ।
ਮੋਬਾਈਲ
9872070012, 9872076012 ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸਿਰੇ ਉਧਰੋਂ ਲੱਗਦੇ ਆ ਜਿਹੜੀ ਤਾਜੀ ਸੂਈ ਆ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹਦਾ ਦੂਜਾ ਸੂਆ ਸੂਈ ਆ, ਮੰਨ ਕੇ ਚੱਲ ਰਾਤ ਹੀ ਸੂਈ ਆ 3 ਵਜੇ।
ਠੀਕ ਆ ਬਾਈ।
ਜੇਰ ਸੁਬਾਹ ਪੈ ਗਈ ਸੀ ਇਹਦੀ, ਜੇਰ ਦੀ ਆਪਣੇ ਕੋਲੇ ਵੀਡੀਓ ਵੀ ਹੈਗੀ, ਉਹ ਆਪਾਂ ਜਦੋਂ ਸੌਦਾ ਹੋਊ ਅਗਲੇ ਨੂੰ ਦਿਖਾ ਸਕਦੇ ਆ।
ਬੱਚਾ ਕੀ ਆ ਬਾਈ?
ਤੇ ਬੱਸਾ ਵੀਰੇ।
ਬੱਚਾ ਬਾਈ।
ਚਵਾਈ ਚੂਈ ਬਹੁਤ ਵਧੀਆ ਡਾਕਟਰ, ਠੰਡੀ ਕੁੰਨੀ ਆ।
ਆਰਡਰ ਕਮਾਲ ਦਾ। ਸਵੇਰੇ ਕਿੰਨੇ ਵਜੇ ਹੋਈ ਸੀ?
ਤੜਕੇ ਮੰਨ ਕੇ ਚੱਲ ਕੱਢਿਆ ਇਹਦੇ 5.5 ਕਿਲੋ ਬੋਲਾ ਡਾਕਟਰ।
ਠੀਕ ਆ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਤੜਕੇ 6:30 ਚੋਈ ਆ।
ਸ਼ਾਮ ਤੱਕ ਆਰਡਰ ਦੀ ਕੁਆਲਿਟੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਹੈ। ਮੁੱਠੀ ਵਾਲਾ ਥਣ ਆ ਬਈ, ਕੱਲਾ ਕੱਲਾ ਥਣ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ 20 ਕਿਲੋ ਤਾਂ ਬੜੀ ਆਰਾਮਦਾਰੀ ਨਾਲ ਹੀ ਦੇ ਦੂ, ਵੱਡੀ ਬੁੱਢੀ ਬਹੁਤ ਆ, 20-22 ਕਿਲੋ ਇਹਨੂੰ ਕੀ ਬਾਲ।
ਠੀਕ। ਫੇਸ ਬਿਊਟੀ ਕਮਾਲ ਦੀ ਆ, ਕੱਦ ਫੁੱਲ ਆ, ਜਿੰਨਾ ਕਹਦੋ ਵੱਡਾ ਕੱਦ ਆ, ਯਾਦ ਬਰੀਡ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਬਾਈ, ਜ਼ਿੰਮੇਵਾਰੀ ਆ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਲੇਵਾ ਲੂਵਾ ਕਮਾਲ ਆ।
ਜਮਾ ਪੈਰ ਵੀ ਨਹੀਂ ਪੜਦੀ।
ਤੇ ਸ਼ਾਮ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਰੰਗ ਰੂਪ ਚੰਗਾ, ਢਾਂਚਾ ਚੰਗਾ ਕਰਮ ਵਾਲੀ ਦਾ, ਠੰਡੀ ਸੀਲ ਆ ਨਾ?
ਠੰਡੀ ਸੀਲ ਤਾਂ ਡਾਕਟਰ ਲੈ।
ਇੱਥੇ ਬਹਿ ਜਾ ਚਾਹੇ ਤਾਂ ਵੀ ਕੋਈ ਚੱਕਰ ਨਹੀਂ, ਪੂਰੀ ਠੰਡੀ।
ਚਵਾਈ ਕਾਦੀ ਆ, ਪੰਪ ਵਰਗੀ ਆ ਜਮਾ, ਬਹੁਤ ਜ਼ਿਆਦਾ ਚੰਗੀ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਦਾ?
ਇਹਦਾ 75,000 ਆ ਡਾਕਟਰ।
ਮਾਨਤਾਨ ਹੋ ਜੂ ਬਾਈ?
ਹੋ ਜਾਊਗਾ ਵੀਰੇ।
75,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ, ਜੇਰ ਬਾਈ ਕਹਿੰਦਾ ਓਕੇ ਆ, ਬੱਚਾ ਮਗਰ ਵੱਛਾ ਗਾ ਬਾਈ। ਦੁੱਧ ਚੰਗਾ ਪਾ ਦੂ, ਢਾਂਚਾ ਕਿਉਂ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਆਰਡਰ ਵੀ ਸਾਫ ਸੁਥਰਾ ਗਾ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਦੋਨੇ ਪਾਸਿਓਂ ਲੇਵਾ ਦਿਖਾਉਂਦੇ। ਪਹਿਲਾਂ ਇਧਰੋਂ ਚੈੱਕ ਕਰੋ ਬਈ, ਕਮਾਲ ਦਾ ਲੇਵਲ ਹੈ, ਕਿਆ ਬਾਤ। ਥਣ ਲੱਗਿਆ ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਨੇ ਬਈ, ਸੂਈ ਸਵਾਈ ਆ। ਪਿਛਾਂਹ ਤੋਂ ਵੀ ਲੇਵਾ ਬਹੁਤ ਚੰਗਾ ਲੈ, ਕਿਆ ਬਾਤ। ਇਧਰੋਂ ਵੀ ਲੇਵਾ ਦਿਖਾ ਦਿੰਦੇ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਠੰਡੀ ਸੀਲ ਆ ਹਨਾ ਬਾਈ?
ਪੂਰੀ ਫੁੱਲ ਡਾਕਟਰ।
ਠੀਕ ਆ, ਮੁੱਲ ਵੀ ਜਾਇਜ਼ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜੂ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਡਾਕਟਰ ਦੂਜਾ ਸੂ ਵੀਰੇ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਹਲੇ ਯਾਰ ਹਫਤਾ 10 ਦਿਨ ਆਰਾਮ ਨਾਲ।
ਹਫਤੇ 10 ਦਿਨਾਂ ਦੀ ਬਾਈ ਕੱਚੀ ਦੱਸਦਾ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ ਬੈੜ ਦਾ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਥਣ ਬੜਾ ਚੰਗਾ ਲੱਗਿਆ ਬਾਈ, ਚਵਾਈ ਚੂਈ ਬਹੁਤ ਚੰਗੀ ਨਿਕਲੀ।
ਠੰਡੀਆਂ ਤਿੰਨੇ ਹੀ ਬਾਈ ਬਹੁਤ ਆ ਡਾਕਟਰ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ?
ਦੇ ਦੂ ਬਾਈ 18, 17, 18 ਕਿਲੋ ਤਾਂ ਆਰਾਮ ਨਾਲ।
ਠੀਕ ਆ ਬਾਈ।
ਵੱਧ ਦੇ ਦੇ, ਵੱਧ ਦੇ ਦੇ, ਆਪਾਂ ਤਾਂ ਘੱਟ ਹੀ ਦੱਸਾਂਗੇ।
ਤੇ ਮੁੱਲ ਕੀ ਆ ਫਿਰ ਇਹਦਾ?
65,000 ਆ ਡਾਕਟਰ ਦਾ।
ਕੱਚੀ ਕੱਚੀ ਦਾ ਮੁੱਲ 65,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਢਿੱਲਾਂ ਦਿਖਾਉਂਦੇ ਆ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ। ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੂਣਾ। ਅੱਗੇ ਤੋਂ ਵੀ ਲੇਵਾ ਲੂਆ ਬਹੁਤ ਚੰਗਾ ਬਾਈ, ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਅੱਗੇ ਭਰਾ 3 ਨੰਬਰ, ਕਿਹੜਾ ਸੂਆ?
ਦੂਜਾ ਸੂਆ ਡਾਕਟਰ।
ਕਿੰਨੇ ਦਿਨ ਲੈਂਦੀ ਹੈ ਬਾਈ?
ਹਫਤਾ ਲੈ ਜੂ ਬਈ ਹਲੇ।
ਹਫਤੇ ਕੁ ਦੀ ਕੱਚੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਪਹਿਲਾਂ ਨੇ ਬਾਈ ਦਿੱਤਾ 20 ਕਿਲੋ ਦੁੱਧ, ਦੇ ਦੂ ਇੰਨਾ ਕੁ ਤਰ੍ਹਾਂ ਨਾ ਹੁਣ ਵੀ।
20 ਲੀਟਰ ਦਾ ਜਿਹੜਾ ਪਹਿਲੇ ਸੂਏ ਦਾ ਰਿਕਾਰਡ ਆ। ਫੇਸ ਬੜਾ ਚੰਗਾ, ਬੋਡੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ ਵੀ ਚੰਗਾ ਵੈੜ ਦਾ ਬਾਈ।
ਬਾਕੀ ਗੋਲ ਮਟੋਲ ਆ, ਸਨੱਖੀ ਆ।
ਅਡਰ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਹਜੇ ਬਾਈ ਦਿਨ ਲੈਂਦੀ ਆ, ਕੱਚੀ ਕੱਚੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਠੰਡੀ ਸੀਲ ਆ ਹਨਾ?
ਫੁੱਲ ਡਾਕਟਰ ਲੈ, ਕਿਵੇਂ ਮਰਜ਼ੀ ਲੈ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ। ਫੇਸ ਬੜਾ ਚੰਗਾ ਬਾਈ। ਮੁੱਲ ਕੀ ਆ ਬਾਈ ਇਹਦਾ?
ਇਹਦਾ 72,000 ਆ ਡਾਕਟਰ।
ਮਾਨਤਾਨ ਹੋ ਜੂ ਬਾਈ?
ਹੋ ਜਾਊਗਾ ਬਾਈ।
ਠੀਕ ਆ, 72,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਕੱਚੀ ਕੱਚੀ ਆ, ਲਾਹੂਗੀ ਬਹੁਤ ਬਾਈ। ਜਿਹੜੇ ਹਿਸਾਬ ਨਾਲ ਢਿੱਲਾਂ ਬਲ ਦਿਖਾਉਂਦੀ ਆ ਨਾ, ਉਤਰੂਗੀ ਬਹੁਤ ਬੈੜ। ਬਾਕੀ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ ਬਾਈ। ਲੇਵੇ ਦੀ ਜਿਹੜੀ ਬਣਤਰ ਆ ਉਹ ਵੀ ਕਰਮ ਵਾਲੀ ਦੀ ਬਹੁਤ ਚੰਗੀ ਆ। ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ। ਢਿੱਲਾਂ ਦੇਖੋ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੂਣਾ। ਅੱਗੇ ਤੋਂ ਵੀ ਲੇਵਾ ਲੂਆ ਬਹੁਤ ਚੰਗਾ ਗਾ। ਮੁੱਲ 72,000 ਰੁਪਇਆ, ਮਾਨਤਾਨ ਜ਼ਰੂਰ।
ਕੋਨੀ ਤਾਂ ਲੈ ਡਾਕਟਰ।
ਕਿਆ ਬਾਤ,
ਰਿਕਾਰਡ ਤੋੜ ਦੂੰ ਐ, ਲਿਆ ਦੇ ਫੁੱਟਬਾਲ ਵਰਗਾ।
ਸਹੀ ਗੱਲ ਆ, ਫੁੱਟਬਾਲ ਵਰਗਾ ਲੇਵਾ ਬਈ। ਨਗ ਬਾਈ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ ਆ। ਤਾਜੀ ਸੂਈ ਵੈੜ ਵੀ ਚੰਗੀ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।